ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਸ਼ਰਟ ਤੇ ਫੁਲਕਾਰੀ ਟਾਂਕੇ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਵੀ ਸ਼ੇਪ ਪੱਤੀ ਡਿਜ਼ਾਈਨ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਚਲੋ ਆਪਾਂ ਸਟਾਰਟ ਕਰਦੇ ਹਾਂ। ਦੇਖੋ, ਇਹ ਤਾਂ ਆਪਾਂ ਤੁਹਾਨੂੰ ਇਹ ਪਹਿਲਾਂ ਆਪਾਂ ਐਦਾਂ ਘੁੰਡੀ ਤੇ ਜਾਲੀ ਨਾਲ ਹਨਾ ਬਾਕਸ ਬਣਾ ਲਾਂਗੇ ਸ਼ਰਟ ਦੇ ਉੱਤੇ। ਉਹ ਮਤਲਬ ਕਿੰਨੇ ਇੰਚ ਦੇ ਬਾਕਸ ਬਣਾਉਣੇ ਨੇ, ਲੰਬਾਈ ਚੌੜਾਈ ਕਿੰਨੀ ਰੱਖਣੀ ਆ, ਉਹ ਆਪਾਂ ਆਪਦੇ ਅਕੋਰਡਿੰਗ ਰੱਖ ਲਾਂਗੇ। ਤੇ ਮੈਂ ਤੁਹਾਨੂੰ ਬਾਕਸ ਦੇ ਵਿੱਚ ਪੱਤੀ ਵਾਲਾ ਵੀ ਸ਼ੇਪ ਪੱਤੀ ਵਾਲਾ ਡਿਜ਼ਾਈਨ ਬਣਾਉਣਾ ਦੱਸਦੀ ਹਾਂ ਵੀ ਉਹਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੀ ਇਹ ਵਾਲੀ ਡੰਡੀ ਲਵਾਂਗੇ, ਆਪਾਂ ਪੰਜ ਕੁ ਸੈਂਟੀਮੀਟਰ ਦੀ ਲੈ ਲਾਂਗੇ। ਪੰਜ ਸੈਂਟੀਮੀਟਰ ਦੀ ਇਹ ਡੰਡੀ ਹੈ ਆਪਣੀ। ਹੁਣ ਆਪਾਂ ਕੀ ਕਰਨਾ, ਜਿਹੜੀਆਂ ਇਹਦੇ ਉੱਤੇ ਆਪਾਂ ਡਿਜ਼ਾਈਨ ਬਣਾਉਣਾ ਆ ਵੀ ਵਾਲਾ, ਉਹ ਆਪਾਂ ਬਣਾਵਾਂਗੇ। ਦੇਖੋ, ਪਹਿਲਾਂ ਆਪਾਂ ਪੈਨਸਲ ਨਾਲ ਮਾਰਕਿੰਗ ਕਰ ਲਾਂਗੇ। ਆਪਾਂ ਦੋ ਸੈਂਟੀਮੀਟਰ ਤੇ ਡਾਟ ਲਗਾ ਲਾਂਗੇ, ਠੀਕ ਹੈ। ਦੋ ਸੈਂਟੀਮੀਟਰ ਤੇ ਡਾਟ ਲਗਾ ਕੇ ਸਭ ਤੋਂ ਪਹਿਲਾਂ ਆਪਾਂ ਇਹਨੂੰ, ਮੈਂ ਤੁਹਾਨੂੰ ਸਮਝਾਉਣ ਵਾਸਤੇ ਦੱਸ ਦਿੰਦੀ ਹਾਂ, ਛਪਾਈ ਕਰਕੇ ਇਹਦੀ ਛਾਪ ਕੇ ਪੈਨਸਲ ਨਾਲ। ਦੇਖੋ, ਜਿਹੜੀ ਆਪਣੀ ਆਹ ਚੀਜ਼ ਹੈ, ਇੱਥੋਂ ਆਪਾਂ ਬਿਲਕੁਲ ਐਦਾਂ ਇਹਦੇ ਉੱਤੇ ਵੀ ਬਣਾ ਲਾਂਗੇ ਤੇ ਇਹਦੇ ਬਿਲਕੁਲ ਜੜ ਦੇ ਵਿੱਚ ਆਪਾਂ ਐਦਾਂ ਵੀ ਬਣਾ ਲਾਂਗੇ। ਹੁਣ ਆਪਾਂ ਇਹਨੂੰ ਐਦਾਂ ਮੈਚ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ। ਜੇ ਡਿਜ਼ਾਈਨ ਸਿੱਖਣਾ ਤਾਂ ਵੀਡੀਓ ਬਿਨਾਂ ਸਕਿੱਪ ਕਰੇ ਸਾਰੀ ਦੇਖਿਓ, ਕਿਉਂਕਿ ਇਹਦਾ ਕੱਲਾ ਕੱਲਾ ਸਟੈਪ ਸਮਝਣ ਵਾਲਾ ਆ ਕਿ ਇੱਧਰ ਨੂੰ ਆਪਾਂ ਕਿੱਦਾਂ ਫਿਰ ਇਹਨੂੰ ਡਿਜ਼ਾਈਨ ਨੂੰ ਅੱਗੇ ਬਣਾਉਣਾ ਆ ਪੱਤੀ ਨੂੰ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲੈ ਲਾਂਗੇ। ਹਾਂਜੀ, ਦੇਖੋ ਆਪਾਂ ਇਹ ਇੱਦਾਂ ਬਣਾ ਲਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹੌਟ ਪਿੰਕ ਕਲਰ ਪਾਵਾਂਗੇ। ਜਿਹੜਾ ਇਹਦੇ ਵਿੱਚ ਮੈਂ ਆਪਾਂ ਮਤਲਬ ਥ੍ਰੈਡ ਯੂਜ਼ ਕਰ ਰਹੇ ਹਾਂ, ਜ਼ਿਆਦਾਤਰ ਫੁਲਕਾਰੀ ਮਤਲਬ ਕਢਾਈ ਦੇ ਵਿੱਚ ਪੱਟ ਦਾ ਧਾਗਾ ਹੀ ਯੂਜ਼ ਹੁੰਦਾ ਆ। ਤੇ ਜੇ ਆਪਾਂ ਸੂਤੀ ਥ੍ਰੈਡ ਨਾਲ ਕੰਮ ਕਰਨਾ, ਉਹ ਆਪਣੀ ਆਪਣੀ ਮਰਜ਼ੀ ਆ ਵੀ ਆਪਾਂ ਕਿਹੜਾ ਥ੍ਰੈਡ ਯੂਜ਼ ਕਰ ਰਹੇ ਹਾਂ। ਮੈਂ ਪਰ ਮੈਂ ਇਹਦੇ ਵਿੱਚ ਪੱਟ ਦਾ ਥ੍ਰੈਡ ਯੂਜ਼ ਕਰ ਰਹੀ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਬੀ ਬਣਾਉਣ ਵਾਸਤੇ ਕੀ ਕਰਾਂਗੇ, ਜਿਹੜਾ ਆਹ ਖੁੰਝਾ ਆ, ਇਹ ਇੱਥੋਂ ਆਪਾਂ ਹਲਕਾ ਜਿਹਾ ਟਾਂਕਾ ਚੱਕ ਲਾਂਗੇ। ਮੈਂ ਇਹਦੇ ਵਿੱਚ ਹੌਟ ਪਿੰਕ ਪਾ ਰਹੀ ਹਾਂ ਇਸ ਤਰੀਕੇ ਨਾਲ, ਠੀਕ ਹੈ। ਹੁਣ ਬਿਲਕੁਲ ਐਦਾਂ ਇਹਦੀ ਸੇਧ ਲੈ ਕੇ ਬਿਲਕੁਲ ਇਹਦੀ ਜੜ ਚੋਂ ਸੈਂਟਰ ਚੋਂ ਧਾਗਾ ਚੱਕ ਲਾਂਗੇ। ਹੁਣ ਆਪਾਂ ਇੱਥੋਂ ਉੱਪਰਲੀ ਸਾਈਡ ਤੋਂ ਇਸ ਤਰੀਕੇ ਨਾਲ, ਦੇਖੋ, ਇੱਥੋਂ ਸੈਂਟਰ ਚੋਂ ਬਿਲਕੁਲ ਹਲਕਾ, ਇੱਥੋਂ ਉੱਪਰ ਨੂੰ ਮੂੰਹ ਰੱਖਾਂਗੇ ਆਪਾਂ ਸੂਈ ਦਾ।
ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਇਹ ਬਣ ਕੇ ਰੈਡੀ ਹੋ ਰਿਹਾ। ਤੁਸੀਂ ਜਿਵੇਂ ਮਰਜ਼ੀ ਇਹਨੂੰ ਆਪਣੇ ਸੂਟ ਤੇ, ਚਾਹੇ ਆਪਾਂ ਸੂਟ ਤੇ ਵੀ ਹੈ ਨਾ, ਲਹਿੰਗੇ ਤੇ ਵੀ ਇਹਦੇ ਨਾਲ ਆਪਾਂ ਡਿਜ਼ਾਈਨ ਕਰ ਸਕਦੇ ਹਾਂ, ਦੁਪੱਟਾ ਵੀ ਤਿਆਰ ਕਰ ਸਕਦੇ ਹਾਂ ਆਪਾਂ ਇਸੇ ਡਿਜ਼ਾਈਨ ਨਾਲ। ਪਰ ਜਿਹੜਾ ਮੈਂ ਬਣਾ ਰਹੀ ਹਾਂ, ਮੈਂ ਇਹ ਸੂਟ ਤੇ ਡਿਜ਼ਾਈਨ ਬਣਾ ਰਹੀ ਹਾਂ। ਦੇਖੋ, ਐਦਾਂ ਮਤਲਬ ਜਿਹੜਾ ਟਾਂਕਾ ਉਹਨੂੰ ਪੂਰਾ ਆਪਾਂ ਖਿੱਚ ਕੇ ਐਨ ਵਧੀਆ ਤਰੀਕੇ ਨਾਲ ਕੱਸ ਕੇ ਜੇ ਫਿਲ ਕਰਾਂਗੇ, ਤਾਂ ਜੋ ਇਹਦੇ ਵਿੱਚ ਢਿੱਲ ਨਾ ਪਵੇ ਬਿਲਕੁਲ ਵੀ ਕੰਮ ਦੇ ਵਿੱਚ। ਦੇਖੋ, ਇਹਨੂੰ ਆਪਾਂ ਇਸ ਤਰੀਕੇ ਨਾਲ ਸਾਰੇ ਨੂੰ ਫਿਲ ਕਰ ਲਾਂਗੇ। ਇਹਨੂੰ ਪੂਰਾ ਧਿਆਨ ਨਾਲ ਦੇਖਿਓ ਕਿ ਇਹ ਪੱਤੀ ਨੂੰ ਆਪਾਂ ਉੱਪਰ ਕਿੱਦਾਂ ਕੰਪਲੀਟ ਕਰਨਾ ਸਿਰੇ ਤੇ ਜਾ ਕੇ। ਹੋਰ ਵੀ ਤੁਸੀਂ ਜਿਹੋ ਜਿਹਾ ਵੀ ਡਿਜ਼ਾਈਨ ਚਾਹੁੰਦੇ ਹੋ ਬਣਾਉਣਾ, ਸਿੱਖਣਾ ਚਾਹੁੰਦੇ ਹੋ, ਸਾਨੂੰ ਕਮੈਂਟ 'ਚ ਲਿਖ ਕੇ ਦੱਸ ਸਕਦੇ ਹੋ, ਅਸੀਂ ਉੱਦਾਂ ਦਾ ਹੀ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਇੱਥੇ ਤੱਕ ਜਦੋਂ ਲੱਗੇ ਹੈ ਨਾ ਆਪਾਂ ਨੂੰ ਵੀ ਆਪਣੀ ਦੋਨੋਂ ਪਾਸਿਓਂ ਸ਼ੇਪ ਇਕੁਅਲ ਹੋਣੀ ਚਾਹੀਦੀ ਆ ਟਾਂਕਿਆਂ ਦੀ। ਹਾਂਜੀ, ਦੇਖੋ ਆਪਣੀ ਇੱਥੇ ਤੱਕ ਇਹ ਪੱਤੀ ਕੰਪਲੀਟ ਹੋ ਗਈ। ਦੇਖੋ, ਇਹ ਇਸ ਤਰੀਕੇ ਨਾਲ ਬਣ ਗਈ ਦੋਨੇ ਪਾਸਿਓਂ। ਹੁਣ ਤੁਹਾਨੂੰ ਇਹਦੀ ਬੈਕ ਸਾਈਡ ਵੀ ਦਿਖਾਉਣੀ ਆ ਕਿ ਕਿੰਨੀ ਫਿਨਿਸ਼ਿੰਗ ਆ। ਜਿੰਨੀ ਫਿਨਿਸ਼ਿੰਗ ਆਪਣੀ ਉੱਪਰ ਆ, ਉਨੀ ਫਿਨਿਸ਼ਿੰਗ ਆਪਣੀ ਬੈਕ ਸਾਈਡ ਵੀ ਆ। ਦੇਖੋ, ਆਪਾਂ ਇਹਨੂੰ ਗੱਠ ਕਿੱਦਾਂ ਦੇਣੀ ਆ ਨੀਚੇ, ਬਿਲਕੁਲ ਹਲਕਾ ਜਿਹਾ ਕੱਪੜਾ ਚੱਕ ਕੇ ਐਦਾਂ ਇੱਕ, ਦੋ, ਦੋ ਵਾਰੀ ਗੱਠ ਦੇਣੀ ਆ, ਚਾਹੇ ਤਾਂ ਤਿੰਨ ਵਾਰੀ ਵੀ ਦੇ ਸਕਦੇ ਆ, ਪਰ ਦੋ ਵਾਰੀ ਤਾਂ ਗੱਠ ਦੇਣੀ ਬਹੁਤ ਜ਼ਰੂਰੀ ਹੈ, ਨਹੀਂ ਗੱਠਾਂ ਖੁੱਲ ਜਾਂਦੀਆਂ ਨੇ। ਇੱਥੇ ਗੱਠ ਦੇ ਕੇ ਆਪਾਂ ਇਹਨੂੰ ਐਦਾਂ ਡਾਇਰੈਕਟ ਨਹੀਂ ਤੋੜਨਾ ਹੈਗਾ। ਆਪਾਂ ਇਹਨੂੰ ਗੱਠ ਦੇ ਕੇ ਨਾ ਐਦਾਂ ਹਲ ਐ ਉੱਪਰ ਨੀਚੇ ਉਂਗਲ ਰੱਖਣੀ ਆ ਤੇ ਇਹਦੇ ਵਿੱਚ ਮਤਲਬ ਸੂਈ ਲੰਘਾਉਣੀ ਆ ਕੱਪੜੇ ਦੇ ਉਹਦੇ ਨੀਚੇ। ਧਿਆਨ ਰੱਖਣਾ ਵੀ ਨਿਚਲੀ ਕਢਾਈ ਦੇ ਵਿੱਚ ਦੀ ਸੂਈ ਨਾ ਲੰਘੇ ਆਪਣੀ। ਇਸ ਤਰੀਕੇ ਨਾਲ ਕਰਕੇ ਆਪਾਂ ਇਹਨੂੰ ਐਦਾਂ ਫਿਰ ਇੱਥੋਂ ਆਪਾਂ ਇਹਨੂੰ ਤੋੜ ਦਾਂਗੇ ਧਾਗੇ ਨੂੰ। ਇਹਨੂੰ ਕੱਟ, ਜਿਹੜਾ ਇਹ ਵਾਧੂ ਆਪਾਂ ਇਹਨੂੰ ਕਟਰ ਨਾਲ ਕੱਟ ਵੀ ਦੇਵਾਂਗੇ। ਦੇਖੋ, ਇਸ ਤਰੀਕੇ ਨਾਲ ਆਪਣੀ ਇਹ ਇੱਕ ਪੱਤੀ ਬਣ ਗਈ। ਹੁਣ ਆਪਾਂ ਕੀ ਕਰਾਂਗੇ ਨੈਕਸਟ? ਹੁਣ ਆਪਾਂ ਇਹਨੂੰ ਪਹਿਲਾਂ ਇੱਧਰਲੀ ਸਾਈਡ ਆਪਾਂ ਇਸੇ ਤਰੀਕੇ ਨਾਲ ਇੱਕ ਪੱਤੀ ਹੋਰ ਬਣਾਵਾਂਗੇ। ਉਹ ਆਪਾਂ ਕਿੱਦਾਂ ਬਣਾਵਾਂਗੇ, ਦੇਖੋ।
ਉਹ ਵੀ ਆਪਾਂ ਦੋ ਸੈਂਟੀਮੀਟਰ ਲੈ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਵੀ ਆਪਾਂ ਉੱਪਰੋਂ ਇੱਦਾਂ ਵੀ ਸ਼ੇਪ ਦੇ ਦਾਂਗੇ ਤੇ ਇੱਧਰੋਂ ਤਾਂ ਦੇਖੋ ਆਪਣੀ ਵੀ ਸ਼ੇਪ ਬਣੀ ਹੋਈ ਹੈ, ਇਸ ਤਰੀਕੇ ਨਾਲ ਆਪਾਂ ਇੱਥੋਂ ਦੇ ਦਾਂਗੇ ਇੱਦਾਂ, ਠੀਕ ਹੈ। ਦੇਖੋ ਆਪਣੀ ਇਹ ਇੱਦਾਂ ਡਰਾ ਹੋ ਗਈ। ਹੁਣ ਆਪਾਂ ਇੱਥੇ ਆਪਾਂ ਹੋਰ ਕਲਰ ਪਾਵਾਂਗੇ। ਜਿਹੜੇ ਆਪਾਂ ਕਲਰ ਵੀ ਇਹਦੇ ਵਿੱਚ ਪਾਉਣੇ ਆ ਹਨਾ, ਇਹ ਵੀ ਆਪਾਂ ਇੱਕ ਮਤਲਬ ਧਿਆਨ ਰੱਖ ਕੇ ਪਾਉਣਾ ਚਾਹੀਦਾ ਵੀ ਕਿਹੜੇ ਕਲਰ ਲਵੇ ਕਿਹੜਾ ਕਲਰ ਜ਼ਿਆਦਾ ਮਤਲਬ ਉੱਠਦਾ ਆ, ਜ਼ਿਆਦਾ ਜੱਚਦਾ ਆ। ਦੇਖੋ ਜਿਵੇਂ ਹੁਣ ਆਪਾਂ ਇੱਥੇ ਇਹਦੇ ਇੱਧਰਲੀ ਸਾਈਡ ਪਾਵਾਂਗੇ ਆਪਾਂ ਔਰੇਂਜ ਕਲਰ, ਇਹਨੂੰ ਵੀ ਆਪਾਂ ਇਸ ਇਸ ਤਰੀਕੇ ਨਾਲ ਖੁੰਝੇ 'ਤੇ ਸ਼ੁਰੂ ਸ਼ੁਰੂ ਕਰ ਲਾਂਗੇ ਇੱਦਾਂ। ਇੱਕ ਮਿੰਟ, ਦੇਖੋ ਹੁਣ ਇਸ ਤਰੀਕੇ ਨਾਲ ਆਪਾਂ ਇਹਨੂੰ ਫਿਲ ਕਰਾਂਗੇ ਇੱਦਾਂ, ਤੇ ਜਿਹੜਾ ਇੱਧਰੋਂ ਚੱਕਣਾ ਉਹ ਬਿਲਕੁਲ ਇਹਦੇ ਖੁੰਝੇ 'ਤੇ ਚੱਕ ਲਾਂਗੇ ਆਪਾਂ ਪੱਤੀ ਦੇ, ਇਸ ਤਰੀਕੇ ਨਾਲ। ਇੱਦਾਂ ਹੀ ਆਪਾਂ ਇਹਨੂੰ ਸਾਰੀ ਨੂੰ ਫਿਲ ਕਰ ਦਾਂਗੇ। ਜਿਹੜੀ ਇਹ ਪੈਨਸਲ ਆ ਮੇਰੀ, ਇਹ ਕੱਚੀ ਵਾਈਟ ਪੈਨਸਲ ਆ, ਕੱਚੀ ਪੈਨਸਲ ਹੁੰਦੀ ਆ ਇਹ। ਜਿਹੜੀ ਇਹਦੀ ਮਾਰਕਿੰਗ ਕਰੀ ਹੁੰਦੀ ਆ ਉਹ ਆਪੇ ਘਸ ਕੇ ਜੇ ਖਤਮ ਹੋ ਜਾਂਦੀ ਆ। ਦੇਖੋ ਇਸ ਤਰੀਕੇ ਨਾਲ ਆਪਾਂ ਇਹਦੀ ਭਰਾਈ ਕਰ ਦਾਂਗੇ। ਟਾਂਕੇ ਨੂੰ ਆਪਾਂ ਦੇਖੋ ਜ਼ਿਆਦਾ ਖਿੱਚਣਾ, ਜ਼ਿਆਦਾ ਵੀ ਨਹੀਂ ਖਿੱਚਣਾ ਹੈਗਾ ਤੇ ਜ਼ਿਆਦਾ ਆਪਾਂ ਢਿੱਲਾ ਵੀ ਨਹੀਂ ਛੱਡਣਾ ਹੈਗਾ। ਬਸ ਆਪਾਂ ਇਕੱਲਾ ਛਪਾਈ ਦੇ ਹਿਸਾਬ ਨਾਲ ਵੀ ਨਹੀਂ ਰਹਿਣਾ ਹੈਗਾ ਹੈ ਨਾ ਮਾਰਕਿੰਗ ਦੇ, ਆਪਾਂ ਮਤਲਬ ਇੱਦਾਂ ਧਿਆਨ ਰੱਖਣਾ ਕਿ ਦੋਨੇ ਪਾਸੇ ਤੇ ਜਿੰਨੀ ਆਪਣੀ ਪੱਤੀ ਇਹ ਬਣੀ ਆ ਸ਼ੇਪ ਮੈਚ ਕਰ ਲੈਣੀ ਆ ਵੀ ਕਿੰਨੇ ਕੁ ਟਾਂਕੇ ਇਹਦੇ ਵਿੱਚ ਪੈਣਗੇ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਟਾਂਕੇ ਪਾ ਦਾਂਗੇ। ਦੇਖੋ ਇਸ ਤਰੀਕੇ ਨਾਲ ਆਪਣੀ ਇੱਧਰਲੀ ਸਾਈਡ ਇਹ ਪੱਤੀ ਬਣ ਗਈ, ਠੀਕ ਹੈ। ਹੁਣ ਆਪਾਂ ਇਹਨੂੰ ਨੀਚੇ ਗੱਠ ਦੇ ਦਾਂਗੇ। ਪੱਤੀ ਬਣ ਗਈ। ਹੁਣ ਆਪਾਂ ਇਸੇ ਤਰੀਕੇ ਨਾਲ ਆਪਣੀ ਇੱਧਰਲੀ ਸਾਈਡ ਪੱਤੀ ਬਣਾ ਲਾਂਗੇ। ਇਹ ਵੀ ਆਪਾਂ ਦੋ ਸੈਂਟੀਮੀਟਰ ਲੈ ਲਾਂਗੇ ਇੱਦਾਂ।
ਇਹਨੂੰ ਵੀ ਆਪਾਂ ਇੱਥੋਂ ਇਸ ਤਰ੍ਹਾਂ ਵੀ ਸ਼ੇਪ ਦੇ ਲਾਂਗੇ, ਠੀਕ ਹੈ। ਹੁਣ ਇੱਧਰ ਪਾਵਾਂਗੇ ਆਪਾਂ ਵਾਈਟ ਕਲਰ ਇਹ ਪੱਤੀ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹਨੂੰ ਫਿਲ ਕਰ ਲਾਂਗੇ। ਕੱਪੜਾ ਜਿਹੜਾ ਬਿਲਕੁਲ ਹਲਕਾ ਜਿਹਾ ਚੱਕਿਆ ਕਰੋ, ਨਹੀਂ ਜਿੰਨਾ ਆਪਾਂ ਮਤਲਬ ਕੱਪੜਾ ਥੋੜ੍ਹਾ ਚੱਕਾਂਗੇ ਉਨੀ ਮਤਲਬ ਟਾਂਕਾ ਲਵੇ ਲੱਗੂਗਾ ਅਤੇ ਫਿਨਿਸ਼ਿੰਗ ਵਧੀਆ ਜ਼ਿਆਦਾ ਆਉਂਦੀ ਆ ਉਸ ਤਰੀਕੇ ਨਾਲ। ਇੱਦਾਂ ਫਿਲ ਹੋ ਜਾਊਗਾ ਇਹ ਇੱਧਰੋਂ ਵੀ ਸਾਰਾ। ਇਹ ਆਪਣਾ ਕਿਸੇ ਭੈਣ ਦਾ ਸੂਟ ਰੈਡੀ ਹੋ ਰਿਹਾ ਫੁਲਕਾਰੀ ਵਰਕ ਦੇ ਵਿੱਚ, ਸਾਰਾ ਵਰਕ ਇਹਦੇ ਵਿੱਚ ਫੁਲਕਾਰੀ ਟਾਂਕੇ ਨਾਲ ਆਪਾਂ ਕਰਾਂਗੇ। ਅਤੇ ਇਹਦੇ ਆਪਾਂ ਅੱਗੇ ਵੀ ਹੋਰ ਵੀ ਦੋ ਤਿੰਨ ਪਾਰਟ ਲੈ ਕੇ ਆਵਾਂਗੇ, ਉੱਪਰ ਵੀ ਕਿਸ ਤਰ੍ਹਾਂ ਇਹਦੇ ਆਪਾਂ ਡਿਜ਼ਾਈਨ ਬਣਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਨੈਕਸਟ ਵੀਡੀਓ ਦੇ ਵਿੱਚ। ਦੇਖੋ ਆਪਣੀ ਇਹ ਪੱਤੀ ਵੀ ਇੱਦਾਂ ਕੰਪਲੀਟ ਹੋ ਗਈ, ਠੀਕ ਹੈ। ਹਾਂਜੀ, ਦੇਖੋ ਆਪਣੀ ਇਹ ਪੱਤੀ ਇਸ ਤਰੀਕੇ ਨਾਲ ਬਣ ਗਈ ਐਦਾਂ। ਹੁਣ ਆਪਾਂ ਪਤਾ ਕੀ ਕਰਾਂਗੇ, ਜਿਹੜੀ ਆਪਣੀ ਆਹ ਡੰਡੀ ਹੈ ਇਹਨੂੰ ਆਪਾਂ ਪਹਿਲਾਂ ਲੈ ਲਾਂਗੇ ਵੀ ਇਹ ਇਹ ਚਾਰ ਸੈਂਟੀਮੀਟਰ ਪਿੱਛੇ ਬਚ ਰਹੀ ਆ। ਹੁਣ ਆਪਾਂ ਇਹਦੇ ਵਿੱਚ ਤਿੰਨ ਸਟੈਪ ਲਾਵਾਂਗੇ, ਜਿੱਦਾਂ ਇੱਕ, ਦੋ, ਤਿੰਨ, ਇਸ ਤਰੀਕੇ ਨਾਲ ਡੋਟਾਂ ਲਗਾ ਲਾਂਗੇ ਤਾਂ ਜੋ ਜਿਹੜਾ ਆਪਣਾ ਵਿਚਲੀ ਪੱਤੀਆਂ ਨੇ ਇਹ ਬਿਲਕੁਲ ਇਕੁਅਲ ਬਣਨ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹ ਆਪਾਂ ਲਗਾਵਾਂਗੇ ਜਿਹੜੀ ਇਹਦੇ ਪੱਤੀਆਂ ਲਗਾਵਾਂਗੇ, ਇਹ ਲਗਾਵਾਂਗੇ ਆਪਾਂ ਗ੍ਰੀਨ ਕਲਰ ਦੀਆਂ। ਦੇਖੋ ਬਿਲਕੁਲ ਹਲਕਾ ਜਿਹਾ ਤੇ ਟੇਢਾ ਜਿਹਾ।
ਇਹ ਪਾਵਾਂਗੇ ਆਪਾਂ, ਜਿੱਦਾਂ ਦੋ ਜੋਟੇ ਪੈ ਗਏ, ਤਿੰਨ ਜੋਟੇ ਇਹਦੇ। ਦੇਖੋ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਵੀ ਪੁਆਇੰਟ ਸਮਝਣ ਵਾਲਾ ਆ। ਜਿਵੇਂ ਹੁਣ ਆਪਣੇ ਇੱਥੇ ਤਿੰਨ ਜੋਟੇ ਪੈ ਗਏ, ਹੁਣ ਆਪਾਂ ਇੱਥੇ ਸੂਈ ਲੈ ਕੇ ਆਉਣੀ ਆ, ਹਨਾ? ਆਪਾਂ ਇਹਨੂੰ ਸੂਈ ਨੂੰ ਉੱਪਰ ਨੂੰ ਡਾਇਰੈਕਟ ਨਹੀਂ ਲੈ ਕੇ ਆਉਂਦੇ ਹੈਗੇ। ਦੇਖੋ, ਨੀਚੇ ਦੀ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਇੱਥੇ ਇਹਨੂੰ ਇੱਕ ਗੱਠ ਦੇ ਦਾਂਗੇ ਐਦਾਂ। ਇਹ ਜਿਹੜੀ ਆਪਣੀ ਨੀਚੇ ਵਰਕ ਹੋਇਆ ਵਾ, ਹਨਾ, ਇਹਦੇ ਵਿੱਚ ਦੀ ਸੂਈ ਕੱਢਾਂਗੇ ਆਪਾਂ ਜਿੱਥੇ ਆਪਾਂ ਟਾਂਕਾ ਭਰਨਾ। ਇਸ ਤਰੀਕੇ ਨਾਲ ਆਪਾਂ ਇਹਨੂੰ ਸਿੱਧਾ ਇੱਥੋਂ ਐਵੇਂ ਟਾਂਕਾ ਡਾਇਰੈਕਟ ਨਹੀਂ ਲੈ ਕੇ ਆਉਂਦੇ ਹੈਗੇ। ਦੇਖੋ ਐਦਾਂ। ਹੁਣ ਇੱਥੇ ਸੂਈ ਕੱਢ ਲਾਂਗੇ ਆਪਾਂ, ਆਪਾਂ ਨੀਚੋਂ ਤੇ ਲੈ ਆਏ ਸੂਈ। ਹੁਣ ਫੇਰ ਆਪਾਂ ਇਹਦੇ ਵਿੱਚ ਤਿੰਨ ਜੋਟੇ ਪਾ ਦਾਂਗੇ, ਇੱਕ, ਦੋ, ਤਿੰਨ। ਦੇਖੋ ਐਦਾਂ। ਹੁਣ ਇਸ ਤਰੀਕੇ ਨਾਲ ਹੀ ਫੇਰ ਆਪਾਂ ਅਗਲੇ ਸਟੈਪ ਵਾਸਤੇ ਵੀ ਸੂਈ ਨੂੰ ਇੱਕ ਗੱਠ ਦੇ ਦਾਂਗੇ ਪਹਿਲਾਂ ਆਪਾਂ, ਤਾਂ ਜੋ ਇਹ ਕੱਸਿਆ ਜਾਵੇ। ਜੇ ਆਪਾਂ ਡਾਇਰੈਕਟ ਇਹ ਉੱਪਰ ਨੂੰ ਕਰ ਲਾਂਗੇ, ਫਿਰ ਇਹਨੇ ਢਿੱਲਾ ਰਹਿ ਜਾਣਾ, ਹਨਾ, ਫਿਰ ਨਿਚਲੇ ਟਾਂਕੇ 'ਚ ਵੀ ਢਿੱਲ ਪੈਣੀ ਆ। ਸੋ ਇਸ ਕਰਕੇ ਆਪਾਂ ਇੱਕ ਗੱਠ ਦੇ ਦਾਂਗੇ ਤੇ ਐਦਾਂ ਇਹ ਨਿਚਲੇ ਕੰਮ ਦੇ ਵਿੱਚ ਤੇ ਆਪਾਂ ਸੂਈ ਘੁਮਾ ਲਾਂਗੇ। ਦੇਖੋ, ਵਨ, ਟੂ, ਥ੍ਰੀ। ਦੇਖੋ ਜੀ ਐਦਾਂ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਇੱਥੇ ਗੱਠ ਦੇ ਕੇ। ਇਸ ਤਰੀਕੇ ਨਾਲ ਆਪਾਂ ਇਹਨੂੰ ਇੱਥੋਂ ਕੱਟ ਦਾਂਗੇ, ਠੀਕ ਹੈ। ਦੇਖੋ, ਆਪਣੀ ਇਹ ਪੱਤੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਡਿਜ਼ਾਈਨ। ਆਪਾਂ ਇਹਦਾ ਨੈਕਸਟ ਪਾਰਟ ਵੀ ਲੈ ਕੇ ਆਵਾਂਗੇ ਕਿ ਆਪਾਂ ਇਹਦੇ ਉੱਪਰ ਹੋਰ ਬਾਰਡਰ ਕਿਸ ਤਰ੍ਹਾਂ ਡਿਜ਼ਾਈਨ ਦੇਵਾਂਗੇ ਇਹਨੂੰ, ਡਿਜ਼ਾਈਨ ਮਤਲਬ ਸੂਟ ਨੂੰ। ਹਾਂਜੀ, ਦੇਖੋ, ਹਾਂਜੀ, ਹੁਣ ਇੱਦਾਂ ਹੀ ਜਿੱਦਾਂ ਆਪਾਂ ਇਹ ਪੱਤੀ ਬਣਾਈ ਹੈ, ਇਸੇ ਤਰੀਕੇ ਨਾਲ ਆਪਾਂ ਇੱਧਰ ਬਣਾ ਲਾਂਗੇ ਪੱਤੀ ਇੱਦਾਂ ਹੀ। ਕਲਰ ਆਪਣੀ ਮਰਜ਼ੀ ਹੈ ਆਪਾਂ ਕਿੱਦਾਂ ਕਲਰ ਪਾਉਣਾ। ਜਿੱਦਾਂ ਮੈਂ ਇਹਦੇ ਵਿੱਚ ਜਿੱਥੇ ਆਪਾਂ ਸੈਂਟਰ ਦੇ ਵਿੱਚ ਪਿੰਕ ਕਲਰ ਪਾਇਆ, ਮੈਂ ਇੱਥੇ ਰੈੱਡ ਕਲਰ ਪਾਇਆ। ਆਲੇ ਦੁਆਲੇ ਆਪਾਂ ਇਸ ਤਰ੍ਹਾਂ ਹੀ ਪਾ ਲਾਂਗੇ ਦੋਨੋਂ ਕਲਰ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਵੱਧ ਤੋਂ ਵੱਧ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਡਾ ਹੌਸਲਾ ਹੋਰ ਵਧੇ, ਹਨਾ, ਅਸੀਂ ਹੋਰ ਮੋਟੀਵੇਟ ਹੋਈਏ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣ ਵਾਸਤੇ। Thank you.